ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਨਾਨਕ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਨੌ ਮਾਤ ਸਾਹਿਬ ਦੇਵਾਂ, ਦਸ਼ਮੇਸ਼ ਪਿਤਾ ਮਹਾਰਾਜ ਸੱਚੇ ਪਾਤਸ਼ਾਹ ਜੀ, ਸੰਗ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਵਿਚਾਰ ਕਰਦੇ ਹਾਂ ਆਪਾਂ, ਮਹਾਰਾਜ ਦਾ ਬਚਨ ਹੈ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ RAM ਰਾਜੀ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਲਾਦ ਤਰਾਇਆ, ਅਹੰਕਾਰ ਨਿੰਦਕਾਂ ਪਿੱਠ ਦੇ ਨਾਮ ਦੇ ਮੁਖ ਲਾਇਆ, ਜਨ ਨਾਨਕ ਐਸਾ ਹਰ ਸਿਵ ਅੰਤਰ ਲਏ ਛਡਾਇਆ। ਸੋ ਸੱਚੇ ਪਾਤਸ਼ਾਹ ਮਹਾਰਾਜ ਨੇ ਇਸ ਦੇ ਵਿੱਚ ਅਕਾਲ ਪੁਰਖ ਮਹਾਰਾਜ ਦੀ ਵਾਹਿਗੁਰੂ ਦੀ ਵਡਿਆਈ ਕੀਤੀ ਹੈ ਤੇ ਭਗਤਾਂ ਦੀ ਵੀ ਨਾਲ ਨਾਲ ਵਡਿਆਈ ਕੀਤੀ ਹੈ, ਕਿਉਂਕਿ ਜਿਹੜੇ ਭਗਤ ਨੇ ਸੱਚੇ ਪਾਤਸ਼ਾਹ ਅਕਾਲ ਪੁਰਖ ਮਹਾਰਾਜ ਨੂੰ ਬਹੁਤ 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 ਹੀ ਜ਼ਿਆਦੇ ਪਿਆਰੇ ਨੇ। ਸੰਗਤ ਜੀ, ਇਹ ਰਹਿਰਾਸ ਦੇ ਵਿੱਚ ਇਹ ਸ਼ਬਦ ਦਾ ਪੜ੍ਹਨਾ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਜੇ ਇਹ ਸ਼ਬਦ ਤੁਸੀਂ ਨਹੀਂ ਪੜ੍ਹੋਗੇ ਤਾਂ ਇਉਂ ਜਾਣੋ ਵੀ ਤੁਹਾਡੀ ਰਹਿਰਾਸ ਸਾਹਿਬ ਹੈ ਨਾ ਜਿਹੜੀ, ਉਹ ਅਧੂਰੀ ਹੈ। ਉਹ ਕਿਉਂ? ਤੁਸੀਂ ਇਹ ਦੇਖੋ, ਰਹਿਰਾਸ ਦਾ ਸਮਾਂ ਕਦੋਂ ਹੁੰਦਾ ਹੈ? ਜਦੋਂ ਸੂਰਜ ਡੁੱਬਣ ਵਾਲਾ ਹੋਵੇ, ਅੱਧ ਵਿਚਕਾਰ ਹੋਵੇ। ਭਾਵੇਂ ਕਿ ਆਪਾਂ ਪੰਜ ਚਾਰ ਮਿੰਟ ਲੇਟ ਫੇਟ ਹੋ ਜਾਂਦੇ ਹਾਂ, ਚੱਲ ਇਹ ਤਾਂ ਵੱਖਰੀ ਗੱਲ ਹੈ, ਪਰ ਇਹ ਸ਼ਬਦ ਦਾ ਤਾਲੁਕਾਤ ਕੀ ਹੈ ਇਸ ਰਹਿਰਾਸ ਦੇ ਸਾਹਿਬ, ਰਹਿਰਾਸ ਸਾਹਿਬ ਨਾਲ? ਕਈ ਜਗ੍ਹਾ ਤੇ ਨਹੀਂ ਪੜ੍ਹਦੇ, ਉਹ ਕਿਉਂ ਪੜ੍ਹਨੋਂ ਹਟੇ ਨੇ? ਭਾਵੇਂ ਉਹ ਗੁਰੂ ਘਰਾਂ ਦੇ ਵਿੱਚ ਹੈ ਜਾਂ ਜਿੱਥੇ ਮਰਜ਼ੀ ਧਰਮ ਸਥਾਨਾਂ ਉੱਤੇ, ਜੇ ਨਹੀਂ ਪੜ੍ਹਦੇ ਉਹ ਉਹਨਾਂ ਦੀ ਮਰਜ਼ੀ ਹੈ ਕਿਉਂ ਪੜ੍ਹਨੋਂ ਹਟੇ ਨੇ। ਪਰ ਇਹਦਾ ਮੈਂ ਦੱਸ ਦਿੰਦਾ ਕਿ ਪੜ੍ਹਨਾ ਕਿਉਂ ਜ਼ਰੂਰੀ ਹੈ। ਜਦੋਂ ਸੰਗਤ ਜੀ ਪ੍ਰਹਿਲਾਦ ਦੀ ਰੱਖਿਆ ਕਰਨ ਵਾਸਤੇ ਅਕਾਲ ਪੁਰਖ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਪਰਮਾਤਮਾ ਆਏ ਸੀਗੇ, ਕਿਉਂਕਿ ਜਿਹੜਾ ਹਰਨਾਕਸ਼ ਸੀ ਉਹਨੇ ਵਰ ਪ੍ਰਾਪਤ ਕੀਤਾ ਸੀ ਕਿ ਮੈਂ ਨਾ ਮੈਂ ਕਿਸੇ ਮਹੀਨੇ ਵਿੱਚ ਮਰਾਂ, ਨਾ ਮੈਂ ਆਕਾਸ਼ ਵਿੱਚ ਮਰਾਂ, ਨਾ ਪਾਤਾਲ ਵਿੱਚ ਮਰਾਂ, ਨਾ ਮੈਂ ਜਲ ਵਿੱਚ ਮਰਾਂ, ਨਾ ਮੈਂ ਅੱਗ ਵਿੱਚ ਸੜਾਂ। ਬਹੁਤ ਸਾਰੇ ਉਹਨੇ ਇਸ ਤਰ੍ਹਾਂ ਵਚਨ ਲੈ ਲਏ ਸੀ ਅਕਾਲ ਪੁਰਖ ਤੋਂ ਵੀ ਮੈਂ ਮਰਾਂ ਨਾ, ਪਰ ਪ੍ਰਮਾਤਮਾ ਨੇ ਫਿਰ ਵੀ ਉਹਦੇ ਹੰਕਾਰ ਦੇ ਕਾਰਨ ਮਾਰਿਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਪ੍ਰਹਿਲਾਦ ਹਰ ਜਿਹੜਾ ਪ੍ਰਹਿਲਾਦ ਸੀ ਹਰੀ ਨੂੰ ਬਹੁਤ ਪਿਆਰਾ ਸੀ। ਕਿਵੇਂ ਮਾਰਿਆ ਸੀ ਫਿਰ ਉਹ? ਉਹ ਮਹਾਰਾਜ ਨੇ ਨਾ ਅਕਾਲ ਪੁਰਖ ਸੱਚੇ ਪਾਤਸ਼ਾਹ ਮਹਾਰਾਜ ਨੇ ਨਰ ਸਿੰਘ ਦਾ ਰੂਪ ਧਾਰਿਆ। ਨਰ ਸਿੰਘ ਇੱਕ ਪਾਸੇ ਅੱਧਾ ਸ਼ੇਰ ਉਹਦਾ, ਅੱਧਾ ਸਿਰ ਉਹਦਾ ਸਰੀਰ, ਅੱਧਾ ਸਰੀਰ ਉਹਦਾ ਸ਼ੇਰ ਦਾ, ਅੱਧਾ ਬੰਦੇ ਦਾ। ਜਿਹੜੇ ਉਹਦੇ ਨੌਵਾਂ ਸੀ ਨਾ ਤਾਂ ਉਹ ਵਰ ਪ੍ਰਾਪਤ ਕੀਤਾ ਸੀ ਵੀ ਨਾ ਮੈਂ ਹਥਿਆਰ ਨਾਲ ਮਰਾਂ, ਫਿਰ ਨੌਵਾਂ ਦੇ ਨਾਲ ਪਾੜਿਆ ਸੀ। ਨੌ ਕਿੰਨੇ ਸ਼ੇਰ ਤਾਕਤਵਰ ਹੁੰਦੇ ਨੇ, ਨੌ ਹਥਿਆਰਾਂ ਵਿੱਚ ਨਹੀਂ ਗਿਣੇ ਜਾਂਦੇ।
ਬਿਨਾਂ ਹਥਿਆਰਾਂ ਤੋਂ ਮਾਰਤਾ ਸੀ। ਮਾਰਿਆ ਕਦੋਂ ਸੀ? ਨਾ ਦਿਨ ਨਾ ਰਾਤ, ਨਾ ਉਦੋਂ ਦਿਨ ਸੀ ਨਾ ਰਾਤ ਸੀਗਾ। ਅੱਧਾ ਸੂਰਜ ਡੁੱਬ ਡੁੱਬਿਆ ਹੋਇਆ ਸੀ, ਅੱਧਾ ਹੈਗਾ ਸੀ ਬਾਹਰ। ਤੇ ਮਾਰਿਆ ਕਿੱਥੇ? ਨਾ ਅੰਦਰ ਨਾ ਬਾਹਰ ਮਰਾਂ ਕਹਿੰਦੇ, ਨਾ ਉਦੋਂ ਅੰਦਰ ਸੀ ਨਾ ਬਾਹਰ ਸੀ। ਉਹ ਦੇਹਲੀਆਂ ਦੇ ਵਿੱਚ, ਦੇਹਲੀਆਂ ਅੱਧਾ ਇਸ ਤਰ੍ਹਾਂ ਬੈਠ ਕੇ ਅਕਾਲ ਪੁਰਖ ਮਹਾਰਾਜ ਨੂੰ ਲੈ ਕੇ, ਨਾ ਆਕਾਸ਼ ਵਿੱਚ ਸੀ ਨਾ ਪਤਾਲ ਸੀ, ਐਂ ਚੱਕ ਕੇ ਐਂ ਵਿਚਾਲੇ ਆਕਾਸ਼ ਵਿੱਚ ਵੀ ਨਹੀਂ ਸੀਗਾ, ਐਂ ਹੱਥਾਂ ਦੇ ਵਿੱਚ ਫੜ ਕੇ ਨਾ ਉੱਚੀ ਐਂ ਪੱਟਾਂ ਤੇ ਰੱਖ ਕੇ ਮਾਰਦਾ ਸੀਗਾ, ਨਹੁੰਆਂ ਨਾਲ ਪਾਲ ਹੀ ਦਿੱਤਾ ਸੀ। ਸੋ ਇਸ ਤਰ੍ਹਾਂ ਕਰਕੇ ਨਾ ਜਦੋਂ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਰੇ ਦੇ ਸਾਰੇ ਉਹਦੇ ਜਿਹੜੇ ਬਚਨ ਮੰਨੇ ਹੋਏ ਸੀ, ਕੀਲਿਆ ਹੋਏ ਸੀ ਅਕਾਲ ਪੁਰਖ ਨੂੰ, ਉਹਦੇ ਬੰਧਨ ਤੋੜ ਦਿੱਤੇ। ਕਿਉਂ? ਪ੍ਰਮਾਤਮਾ ਸਾਰ ਵਿਧੀਆਂ ਦਾ ਉਹ ਹੈ, ਰਚੇਤਾ ਹੈ ਸੱਚੇ ਪਾਤਸ਼ਾਹ ਮਹਾਰਾਜ ਜੀ। ਉਹ ਹਰਨਾਕਸ਼ ਇਉਂ ਮਾਰਿਆ ਸੀ। ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਹੈ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਹਰਨਾਕਸ਼ ਦੁਸ਼ਟ ਸੀ ਉਹ, ਪ੍ਰਹਿਲਾਦ ਨੂੰ ਮਾਰਨਾ ਚਾਹੁੰਦਾ ਸੀ, ਬਹੁਤ ਤੰਗ ਕਰਦਾ ਸੀ ਉਹਨੂੰ। ਐਸੇ ਜਲੇ ਹਰੀ ਜਲੇ ਹਰਨਾਕਸ਼ ਥਲੇ ਹਰਨਾਕਸ਼। ਕਿਤੇ ਤਾਂ ਲੋਕ ਕਹਿੰਦੇ ਸੀ ਵੀ ਜਲ ਵਿੱਚ ਵੀ ਪ੍ਰਮਾਤਮਾ ਹੈ, ਥਲ ਵਿੱਚ ਸਾਰੀ ਧਰਤੀ ਵਿੱਚ ਪਰਮਾਤਮਾ ਹੈ, ਪਾਤਾਲਾਂ ਆਕਾਸ਼ਾਂ ਵਿੱਚ। ਉਹ ਕਹਿੰਦਾ ਜਲੇ ਹਰਨਾਕਸ਼ ਥਲੇ ਹਰਨਾਕਸ਼, ਇਸ ਤਰ੍ਹਾਂ ਮਾਰੋ, ਇਸ ਤਰ੍ਹਾਂ ਜਪੋ ਕਹਿੰਦੇ। ਆਪਦਾ ਨਾਮ ਜਪਾਉਣ ਲੱਗੇ ਸੀ, ਹੰਕਾਰੀ ਬਹੁਤ ਹੋ ਗਿਆ ਸੀਗਾ। ਸੋ ਸੂਰਜ ਡੁੱਬਦਾ ਸੀ ਉਹਦੀ ਉਹ ਹਰਨਾਕਸ਼ ਮਾਰਿਆ ਸੀਗਾ। ਤੇ ਇਸੇ ਕਰਕੇ ਇਹ ਜਿਹੜਾ ਸ਼ਬਦ ਹੈ ਰਹਿਰਾਸ ਦੇ ਨਾਲ ਢੁਕਦਾ ਹੈ, ਰਹਿਰਾਸ ਦੇ ਨਾਲ ਇਹਦਾ ਸਮਾਂ ਮਿਲਦਾ ਹੈ, ਇਹ ਸ਼ਬਦ ਦਾ ਉਦੋਂ ਮਾਰਿਆ ਸੀ। ਇਸ ਕਰਕੇ ਇਹਦਾ ਮਹਾਤਮ ਬਹੁਤ ਜ਼ਿਆਦਾ ਹੈ। ਇਸ ਕਰਕੇ ਜਿਹੜੇ ਸ਼ਬਦ ਨਹੀਂ ਜਪਦੇ ਨਾ, ਹਰਨਾਕਸ਼ ਆਪਣਾ ਹਰ ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆਇਆ ਰਾਮ ਰਾਜੇ, ਇਹ ਸ਼ਬਦ ਜ਼ਰੂਰ ਪੜ੍ਹਿਆ ਕਰਨਾ ਰਹਿਰਾਸ ਤੋਂ, ਰਹਿਰਾਸ ਸ਼ੁਰੂ ਕਰਨ ਵੇਲੇ ਜ਼ਿਆਦਾ ਫਲ ਮਿਲੇਗਾ। ਨਹੀਂ ਪੜ੍ਹਦੇ ਉਹ ਉਹਨਾਂ ਨੂੰ ਫਲ ਘੱਟ ਮਿਲਦਾ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।